ਗੱਲ ਪਤਾ ਕੀ, ਉਹਨਾਂ ਦਿਮਾਗ 'ਚ ਇਹ ਆਈ ਗੱਲ ਕਿ ਜਦੋਂ ਪ੍ਰਾਹੁਣੇ ਨੇ ਆ ਕੇ ਵਿਆਹ ਕਰਨਾ, ਵੇਖ ਲਾ ਉਹਨਾਂ ਨੇ ਪ੍ਰਾਹੁਣਾ ਕਿਹਾ ਹੀ, ਉਹਨਾਂ ਨੇ ਮੁੰਡਾ ਨਹੀਂ ਕਿਹਾ।
ਅੱਛਾ।
ਹਾਂ, ਉਹ ਕਹਿੰਦੇ ਜਦੋਂ ਪ੍ਰਾਹੁਣੇ ਨੇ ਆ ਕੇ ਇੱਥੇ ਬਹਿਣਾ ਤੇ ਉੱਤੋਂ ਆ ਗਿਆ ਮੀਂਹ, ਤੇ ਜੇ ਮੁੰਡਾ ਭਿੱਜ ਗਿਆ ਮੀਂਹ 'ਚ ਤੇ ਫੇਰ ਬਾਈ ਦੇ ਵਿੱਚ ਤੇਰਾ ਤਾਂ ਵਿਆਹ ਹੋ ਗਿਆ, ਤੂੰ ਸੋਣਾ ਵੀ ਤੇ ਹੈਗਾ ਜਾ ਕੇ। ਤੇ ਉਦੋਂ ਹੀ ਰਾਤ ਮੀਂਹ ਆ ਗਿਆ ਤੇ ਮੁੰਡਾ ਗਿੱਲਾ ਹੋ ਗਿਆ।
ਗੱਲ ਤਾਂ ਤੁਹਾਡੀ ਸਹੀ ਆ।
ਹਨਾ, ਤੇ ਉਹ ਫਿਰ ਕਹਿੰਦੇ
ਜੇ ਕੋਈ ਮੇਰਾ ਕੋਈ ਰਿਸ਼ਤੇਦਾਰ ਵੀ ਮੇਰੇ ਨਾਲ ਜਾਊਗਾ ਤਾਂ ਕ- ਤੁਹਾਨੂੰ ਪਤਾ ਹੀ ਹੈ ਸ਼ਰੀਕਿਆਂ ਦਾ, ਗੱਲਾਂ ਕਿੱਦਾਂ ਕਰਦੇ ਆ।
ਹਾਂ, ਉਹਨਾਂ ਨੇ ਪਤਾ ਕੀ ਕਹਿਣਾ, ਆਹੇ ਮੁੰਡੇ 'ਚ ਕੋਈ ਕਾਣ ਹੋਏਗੀ। ਉਹਨਾਂ ਨੇ ਇਹ ਗੱਲ ਕਹਿਣੀ ਕਿ ਮੁੰਡੇ 'ਚ ਕੋਈ ਕਾਣ ਹੋ ਗਈ, ਇਹੋ ਜਿਹੇ ਘਰ ਧੀ ਦਿੱਤੀ।
ਸਾਡੇ ਤਾਂ ਪਹਿਲਾਂ ਹੀ ਕਹਿੰਦੇ ਆ, ਜਿਹੜਾ ਇੰਨੀ ਉਮਰ ਹੋ ਗਈ ਮੈਂ ਬੈਠਾ ਵਿਹਲਾ।
ਬੈਠਾ ਨਾ।
ਤਾਂ ਆਂਟੀ ਜੀ ਤੁਹਾਡੀ ਬਿਲਕੁਲ ਹੀ ਗੱਲ ਸਹੀ ਆ। ਰਿਸ਼ਤੇਦਾਰ ਸਾਡੇ ਪਹਿਲਾਂ ਹੀ ਕਹਿੰਦੇ ਆ, ਇੰਨੇ ਚਿਰ ਦਾ ਬੈਠਾ ਜੀ, ਇੰਨੀ ਉਮਰ ਹੋ ਗਈ ਤੇ ਵਿਆਹ ਤੇ ਦਾ ਹੋਣ ਨਹੀਂ ਦਿਆ, ਇਹ ਕੋਈ ਨਾ ਕੋਈ ਗੱਲ ਹੈਗੀ ਆ। ਪਰ ਲੋਕਾਂ ਨੂੰ ਕੀ ਸਮਝਾਈਏ? ਰਿਸ਼-
ਆਹੇ ਕਈ ਕਈ ਤੇ ਕਹਿੰਦੇ ਨੇ ਮੁੰਡਾ ਮੰਗਲੀਕ ਆ।
ਰਿਸ਼ਤੇਦਾਰ ਸ਼ਰੀਕੇ ਸਾਡੇ ਗਵਾਂਢੀ ਉਹ ਨਹੀਂ ਛੱਡਦੇ, ਜੀਣ ਨਹੀਂ ਦਿੰਦੇ, ਮੇਰੇ ਯਾਰ ਦੋਸਤ ਨਹੀਂ ਜੀਣ ਦਿੰਦੇ।
ਮੇਰੀ ਪੁੱਤ ਤੇਰੀ ਕਿੰਨੀ ਕੁ ਉਮਰ ਹੋ ਗਈ ਆ?
ਉਮਰ ਉਮਰ ਤਾਂ ਆਂਟੀ ਜ਼ਿਆਦਾ ਨਹੀਂ ਕੁਝ ਮੇਰੀ, ਆਹ ਘਰ ਦੇ ਕੰਮਾਂ ਕਾਰਾਂ 'ਚ ਟੈਨਸ਼ਨਾਂ 'ਚ ਇਦਾਂ ਹੀ ਜ਼ਿਆਦਾ ਲੱਗਦੀ ਵੇਖਣ ਨੂੰ।
ਪੁੱਤਰ ਮੇਰੀ ਗੱਲ ਸੁਣ, ਮੇਰੇ ਹਿਸਾਬ ਨਾਲ ਪੈਂਤੀ ਛੱਤੀ ਸਾਲ ਦਾ ਤੇਰੀ ਉਮਰ ਹੋਣੀ ਆ। ਮੇਰੀ ਗੱਲ ਸੁਣ, ਆੜਾ ਮੰਗਲੀਕ ਆ ਨਾ, ਜਿਹੜਾ ਮੰਗਲ ਲੱਗ ਜਾਂਦਾ ਮਗਰ, ਤੇ ਇਹ ਪੁੱਤ ਹਟਦਾ ਨਹੀਂ ਉਹ। ਆ ਹੁਣੇ ਹੁਣੇ ਵਿਆਹ ਕਰਵਾ ਲਾ, ਤੇ ਜੇ ਹੁਣ ਨਾ ਨਾ ਤੇਰਾ ਵਿਆਹ ਹੋਇਆ ਤੇ ਪੁੱਤ ਫਿਰ ਸੱਠਾਂ ਸਾਲਾਂ ਦੀ ਉਮਰ 'ਚ ਤੇਰਾ ਵਿਆਹ ਹੋਣਾ ਏ। ਆਂਦੇ ਜਿਹੜਾ ਮੰਗਲੀਕ ਹੁੰਦਾ ਨਾ, ਸੱਠਾਂ ਸਾਲਾਂ ਦੀ ਉਮਰ ਤੋਂ ਪਹਿਲਾਂ ਨਹੀਂ ਹਟਦਾ। ਇਹ ਤੂੰ ਵੇਖ ਲਾ, ਉਸ ਉਮਰ 'ਚ ਬੱਚੇ ਵਿਆਹੇਗਾ ਕਿ ਬੱਚੇ ਜੰਮੇਗਾ?
ਤੁਸੀਂ ਮਹੀਨੇ ਤੱਕ ਕਰਾ ਦਿਓ, ਮਹੀਨੇ ਮਹੀਨੇ ਤੱਕ ਕਿਹੜਾ ਸੱਠ ਸਾਲਾਂ ਤੋਂ ਚੱਲਿਆ ਮੈਂ।
ਗੱਲ ਤਾਂ ਅੱਛਾ ਉਹ ਛੱਡ ਗੱਲ, ਆ ਕੋਕੇ ਦੇ ਪੈਸੇ ਦੱਸ ਕਿੰਨੇ?
ਹੂੰ ਨਹੀਂ ਨਹੀਂ ਪੈਸਾ ਕੋਈ ਨਹੀਂ ਚਾਹੀਦਾ, ਮੈਂ ਤੁਹਾਨੂੰ ਕਹਿ ਦਿੱਤਾ ਨਾ, ਇਹ ਤੁਹਾਡੇ ਲਈ ਰੱਖੋ ਤੁਸੀਂ, ਕੋਈ ਗੱਲ ਨਹੀਂ।
ਅੱਛਾ, ਤੇ ਉਹ ਮੈਂ ਤੈਨੂੰ ਗੱਲ ਕਰਨ ਡਈ ਸੀ, ਉਹ ਗੱਲ ਇਹ ਸੀ ਕਿ ਉਹ ਫਿਰ ਉਹ ਕਹਿੰਦੇ ਹੁਣ ਕੁੜੀ ਦੀ ਗੱਲ ਕਰਨ ਡਈ ਸੀ ਕਿ ਉਹਨਾਂ ਦਾ ਲੈਂਟਰ ਲੂੰਟਰ ਵਿਚਾਰੇ ਦੇ ਹੈ ਨਹੀਂ, ਕਾਨਿਆਂ ਦੀ ਛੱਤ ਵਿਚਾਰੇ ਦੇ ਹੈ ਨਾ, ਹੁਣ ਕਾਨੇ ਅੱਜ ਕੱਲ ਕਿੱਥੇ ਮਿਲਦੇ ਪੁੱਤ, ਹਨਾ, ਬੜਾ ਔਖਾ ਹੈ ਨਾ।
ਹਾਂ ਉਹ ਮੈਂ ਵੀ ਤੇ ਉਹ ਔਖਾ ਹੋ ਜਾਣਾ ਕੰਮ ਫਿਰ।
ਤੇ ਹੁਣ ਗੱਲ ਇਸ ਤਰ੍ਹਾਂ ਹੈ ਕਿ ਵਿਆਹ ਤੇ ਤੇਰਾ ਹੋ ਗਿਆ ਪੱਕਾ, ਤੇ ਪਰ ਮਹੀਨਾ ਦੋ ਮਹੀਨੇ ਤੈਨੂੰ ਇੰਤਜ਼ਾਰ ਕਰਨਾ ਪੈਣਾ ਪੁੱਤ।
ਠੀਕ ਆ।
ਹੁਣ ਪੈਸਾ ਪੂਹਾ ਵਿਚਾਰੇ ਇਕੱਠਾ ਕਰਨਗੇ ਕਿਤੋਂ, ਹੈ ਨਾ। ਉਹ ਕਹਿੰਦੇ ਪੰਚਾਇਤ ਨੂੰ ਲੈ ਕੇ ਦਿੱਤਾ, ਗਰੀਬ ਘਰ ਆ ਤੇ ਕੋਈ ਛੱਤ ਛੁੱਤ ਪਾ ਦੋ। ਜਦੋਂ ਪੈਸੇ ਹੁਣ ਉਹਨਾਂ ਦੇ ਆਣਗੇ ਤੇ ਉਦੋਂ ਹੀ ਹੋਣਾ ਨਾ ਪੁੱਤ।
ਤੇ ਆਂਟੀ ਜੀ ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ ਫੋਨ ਤੇ,
ਫੋਨ ਤੇ ਦੱਸਣਾ ਸੀ।
ਤੇ ਮੈਨੂੰ ਦੱਸ ਦੇ, ਮੈਂ ਉਹਨਾਂ ਦਾ ਜਵਾਈ, ਮੈਂ ਦੱਸ ਕੁਛ ਨਾ ਕਰਦਾ ਕਿਤੇ, ਫਿਰ ਕਿਹੜੀ ਗੱਲ ਹੈ?
ਤੂੰ ਕੀ ਕਰਨਾ ਸੀ ਪੁੱਤ?
ਪੰਚਾਇਤਾਂ ਤੋਂ ਪੈਸੇ ਮੰਗਦੇ ਫਿਰਦੇ ਆ, ਮੈਂ ਕਦ ਲਈ ਆ, ਮੈਨੂੰ ਦੱਸ ਦੇ।
ਆਹੋ, ਜਦੋਂ ਉਹਨਾਂ ਦਾ ਜਵਾਈ ਐਡਾ ਤਗੜਾ ਪੰਚਾਇਤਾਂ 'ਚ ਪੈ, ਮੇਰੇ ਵੀ ਨੀ ਦਿਮਾਗ 'ਚ ਗਾਈ ਆ ਗੱਲ ਆਈ ਕਿ ਜਦੋਂ ਉਹਨਾਂ ਦਾ ਜਵਾਈ ਐਡਾ ਤਗੜਾ ਏ ਤੇ ਪੰਚਾਇਤਾਂ 'ਚ ਪੈਸੇ ਵਿਚਾਰੇ ਕਾਹਨੂੰ ਮੰਗਦੇ ਫਿਰਦੇ ਪੁੱਤ।
ਤੁਸੀਂ ਗੱਲ ਸੁਣੋ ਮੇਰੀ ਇੱਕ, ਜਿੱਦਣ ਗਏ ਨਾ ਆ ਚੁੱਕੋ ਰਕਮ ਉਹਨਾਂ ਨੂੰ ਦੇ ਕੇ ਗਰਾਈਆਂ ਕਰਦੇ ਰਹੀਦਾ, ਸਾਰੀ ਦਿਹਾੜੀ ਸਾਡਾ ਇਹ ਕੰਮ ਆ।
ਹਾਂ ਹਾਂ, ਦੱਸ ਦੱਸ ਪੁੱਤ। ਪੁੱਤ ਤੂੰ ਤਾਂ ਕਹਿੰਦਾ ਮੈਂ ਗਰਾਈ ਇਕੱਠੀ ਕਰਕੇ ਲੈ ਕੇ ਆਇਆ, ਤੇ ਪੁੱਤ ਤੇਰੇ ਤੇਰਾ ਪਾਪਾ ਗੁੱਸੇ ਹੋਇਆ ਕਿ ਪੈਸੇ ਕਿਤੇ।
ਪਾਪੇ ਨੂੰ ਨਹੁੰ ਮਿਲ ਜਣੀ ਥੋੜੀ ਕਿਤੇ, ਦੱਸ। ਇੱਥੇ ਨੋਟਾਂ ਤਾਂ ਤਾਂ ਮਿਲ ਜਣੀ ਕਿਤੇ, ਉਹ ਵੀ ਸੋਹਣੀ।
ਆਹੋ, ਉਹ ਵੀ ਐਡੀ ਸੋਹਣੀ, ਉਹ ਵੀ ਮਹੀਨੇ ਤੱਕ ਵਿਆਹ।
ਹਾਲੇ ਤੇ ਮੈਂ ਫੋਟੋ ਵੀ ਨਹੀਂ ਵਿਖਾਈ। ਪਾਪਾ ਜੀ ਨੇ ਫੋਟੋ ਵਿਖਾਈ ਤਾਂ ਉਹਨਾਂ ਨੇ ਝਾਈ ਜੀ ਨੂੰ ਦੱਸਿਆ, ਦੱਸ ਦੱਸ ਦੇਣਾ, ਖੁਸ਼ ਹੋ ਜਾਣਾ ਉਹਨਾਂ ਨੇ।
ਪੁੱਤ ਮੇਰੀ ਗੱਲ ਸੁਣ, ਫੋਟੋ ਹਜੇ ਨਾ ਵਿਖਾਵੀਂ। ਪਤਾ ਕੀ, ਵਿਆਹ ਤੋਂ ਇੱਕ ਦਿਨ ਤੋਂ ਪਹਿਲਾਂ ਹੀ ਦੱਸੀ, ਸਿੱਧਾ ਆਪਣੀ ਬੇਬੇ ਨੂੰ ਕਵੀਂ ਕਿ ਪਾਣੀ ਵਾਰੇ ਹੋਰੇ ਤੋਂ, ਠੀਕ ਆ? ਹਜੇ ਨਾ ਗੱਲ ਕਰੀ।
ਬਿਲਕੁਲ।
ਤੇ ਪੁੱਤ ਰੱਖ ਲੈ ਪੈਸੇ, ਕੋਈ ਨਹੀਂ ਮੈਂ ਫੜ ਤੜ ਕੇ ਦੇ ਦੇਣੀ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਮੇਰੇ ਹੁੰਦਿਆਂ ਦੱਸ ਕੀ, ਉਹ ਵੀ ਮੇਰਾ ਹੀ ਘਰ ਆ ਹੁਣ।
ਪੁੱਤ ਠੀਕ ਹੈ ਪੁੱਤ। ਕੋਈ ਚਾਹ ਪਾਣੀ ਪੀਣਾ?
ਨਹੀਂ, ਚਾਹ ਪਾਣੀ ਨਹੀਂ, ਤੁਸੀਂ ਮੇਰਾ ਕੰਮ ਜਲਦੀ ਜਾ। ਉਹਨਾਂ ਕੋਲ ਜਾਂਦੇ ਮਿਸਤਰੀ ਲਾ ਲਓ ਤੇ ਲੈਂਟਰ ਪਾ ਦੋ, ਕੋਈ ਗੱਲ ਹੀ ਨਹੀਂ ਆ। ਜੇ ਕਿਤੇ ਲੋੜ ਪਈ ਤਾਂ ਦੱਸ ਦਿਓ ਉਹਨਾਂ ਕਿ ਮੈਨੂੰ ਸਿੱਧਾ ਫੋਨ ਕਰੋ, ਕੋਈ ਗੱਲ ਹੀ ਕੋਈ ਨਹੀਂ।
ਆਹੋ ਤੇ ਪੁੱਤ ਉਹਨਾਂ ਨੇ ਜਵਾਈ ਨੂੰ ਕਹਿਣਾ ਹੈਨਾ।
ਹਾਂ,
ਤੇ ਇੰਜ ਕਰ ਫਿਰ ਤੂੰ ਜਾ, ਮੈਂ ਜਾਣਾ ਨਾ ਕੁੜੀ, ਜਾ ਜਾ ਮੇਰਾ ਪੁੱਤ।
ਪੱਕਾ ਜੇ ਹੁਣ।
ਲੈ ਪੁੱਤ ਇਹ ਕਿਹੜੀ ਗੱਲ ਕਰਨ ਡਿਆ, ਜਾ ਜਿਉਂਦਾ ਰਹਿ, ਜਿਉਂਦਾ ਰਹਿ, ਉਹ ਜਿਉਂਦਾ ਰਹਿ ਮੇਰਾ ਪੁੱਤ, ਜਾ ਜਾ। ਲੈ ਲੱਖ ਰੁਪਈਆ ਤੇ ਆ ਗਿਆ ਮੇਰੇ ਕਾਬੂ। ਆਇਆ ਸੀ ਵੱਡਾ, ਅਖੇ ਆਂਟੀ ਜੀ ਤੁਸੀਂ ਤਾਂ ਬੜੇ ਤਗੜੇ ਠੱਗ ਜੇ, ਤਿੰਨ ਲੱਖ ਵੀਹ ਹਜ਼ਾਰ ਰੁਪਈਆ ਦੇਣ ਵਾਲਾ। ਪੁੱਤ ਦਸ ਹਜ਼ਾਰ ਤੇਰੇ ਕੋਲ ਕੱਲ ਲੈ ਲਿਆ, ਲੱਖ ਅੱਜ ਲੈ ਲਿਆ, ਤੇ ਹੁਣ ਰਹਿ ਗਿਆ ਈ ਦੋ ਲੱਖ ਦਸ ਹਜ਼ਾਰ। ਆਇਆ ਸੀ ਆਂਟੀ ਦਾ ਚਾਤਰੀ ਵਿਖਾਣ, ਤੇਰੇ ਵਰਗੇ ਬਥੇਰੇ ਚਾਤਰ ਵੇਖੇ।
ਮੰਮੀ, ਆ ਕੋਕਾ ਬੜਾ ਸੋਹਣਾ ਪਾਇਆ।
ਲੈ ਉਹ ਰਾਣਾ ਆਇਆ ਸੀ, ਉਹ ਮੇਰੇ ਵਾਸਤੇ ਕੋਕਾ ਲੈ ਕੇ ਆਇਆ ਸੀ। ਆ ਵੇਖ ਲੈ ਕਿੱਡਾ ਸੋਹਣਾ ਤੇ ਡਾਇਮੰਡ ਦਾ, ਉਹਦੇ ਨਾਲੋਂ ਵੱਡਾ ਹੀ।
ਅੱਛਾ,
ਪਹਿਲਾਂ ਤਾਂ ਮੈਂ ਪਿੱਤਲ ਦਾ ਪਾਇਆ ਹੋਇਆ ਸੀ।
ਆ ਹੁਣੇ ਦੇ ਕੇ ਗਿਆ ਉਹ ਰਾਣਾ ਤੁਹਾਨੂੰ? ਮੈਂ ਉਦੋਂ ਜਾਂਦਿਆਂ ਵੇਖਿਆ ਉਹਨੂੰ ਬਾਹਰ।
ਆਹ ਆਹੋ ਇਧਰੋਂ ਤੇ ਗਿਆ, ਕੋਕਾ ਦੇ ਕੇ ਗਿਆ। ਵੇ ਕੋਕੇ ਦਾ ਤੇ ਬਹਾਨਾ ਸੀ, ਆਇਆ ਤੇ ਅਸਲ ਵਿੱਚ ਉਹ ਆਪਣੇ ਰਿਸ਼ਤੇ ਵਾਸਤੇ ਸੀ।
ਹਾਂ,
ਕਹਿੰਦਾ ਆਂਟੀ ਜੀ ਰਿਸ਼ਤੇ ਦਾ ਕੀ ਬਣਿਆ? ਮੈਂ ਪਾਤੀਆਂ ਫੁੱਲੀਆਂ ਜਿਹੜੀਆਂ ਪਾਣੀਆਂ ਸੀ ਉਹਨੂੰ।
ਉਹ ਫੁੱਲੀਆਂ ਪੰਜ ਤੇ ਤੁਸੀਂ ਅੱਗੇ ਬੜੇ ਮਾਰ ਜੇ, ਉਹ ਮੈਨੂੰ ਪਤਾ ਵਾ।
ਲੈ ਪੁੱਤ ਤੇ ਫਿਰ ਮਾਂ ਕਿਹਦੀ ਆ?
ਉਹ ਮੈਨੂੰ ਮਾਣ ਆ, ਮੈਨੂੰ ਮਾਣ ਆ।
ਮਾਂ ਤਾਂ ਤੇਰੀ ਆ ਨਾ। ਬਸ ਮਾਣ ਆ ਨਾ, ਐਸੇ ਤਰ੍ਹਾਂ ਮਾਣ ਆਪਣਾ ਟੁੱਟਣ ਲਈ ਕਾਇਮ ਰੱਖੀ ਮਾਣ ਆਪਣਾ।
ਹਾਂ, ਪਰ ਮੰਮੀ ਗੱਲ ਸੁਣੋ, ਕੁੜੀ ਤੇ ਤੁਸੀਂ ਕੋਈ ਵੇਖੀ ਨਹੀਂ ਇਹਦੇ ਵਾਸਤੇ, ਤੇ ਕੋਕਾ ਕਿਹੜੇ ਚਾਅ 'ਚ ਦੇ ਗਿਆ ਤੁਹਾਨੂੰ?
ਹਾਂ ਮੇਰੀ ਗੱਲ ਸੁਣ, ਆ ਦੋ ਕੁ ਸਾਲ ਪਹਿਲਾਂ ਤੇਰੀ ਮਾਸੀ ਨੇ ਆਪਣੇ ਮੁੰਡੇ ਦਾ ਵਿਆਹ ਨਹੀਂ ਸੀ ਕਰਨਾ, ਤੇ ਉਹਨੇ ਕੁੜੀ ਦੀ ਫੋਟੋ ਮੈਨੂੰ ਸੈਂਡ ਕੀਤੀ ਸੀ ਕਿ ਭੈਣ ਦੱਸ ਆ ਕੁੜੀ ਸੋਹਣੀ ਆ।
ਹਾਂ, ਅੱਛਾ,
ਉਹ ਮੋਬਾਈਲ 'ਚ ਮੇਰੇ ਪਈ ਸੀ, ਮੈਂ ਚੁੱਕ ਕੇ ਉਹਨੂੰ ਵਿਖਾਤੀ।
ਤੁਹਾਡੀਆਂ ਕਿਆ ਰੀਸਾਂ, ਤੁਹਾਡੀ ਰੀਸ ਥੋੜਾ ਕਰ ਸਕਦਾ, ਨਹੀਂ ਕਰ ਸਕਦਾ ਕੋਈ ਵੀ।
ਰੀਸਾਂ ਮੇਰੀਆਂ ਕੋਈ ਕਰ ਵੀ ਨਹੀਂ ਸਕਦਾ। ਤੇ ਤੈਨੂੰ ਮੈਂ ਹੋਰ ਗੱਲ ਦੱਸਾਂ, ਜਾਂਦੇ ਜਾਂਦੇ ਮੇਰੇ ਕੋਲ ਲੱਖ ਰੁਪਈਆ ਵੀ ਲੈ ਲਏ।
ਉਹ ਇਹ ਵੀ ਕੰਮ ਕਰਤਾ ਜੇ, ਛਿੱਲ ਕੱਟਿਆ ਜੇ।
ਲੈ ਲੈ ਛੇਲਿਆ ਕਿ
ਬਹੁਤ ਸੋਹਣੀ ਗੱਲ ਆ, ਲੱਖ ਰੁਪਈਆ ਠੱਗ ਲਿਆ ਉਹਦੇ ਕੋ। ਕੋਈ ਰਿਸ਼ਤਾ ਰਿਸ਼ਤਾ ਨਹੀਂ ਤੁਸੀਂ ਕਰਾਉਣਾ। ਮੰਮੀ, ਮੈਨੂੰ ਇੰਨਾ ਪਤਾ ਵਾ, ਤੁਸੀਂ ਉਹਨੂੰ ਇਹ ਕਿਹਾ ਸੀ ਨਾ ਕਿ ਕੱਲ ਮੈਂ ਕੁੜੀ ਵਾਲਿਆਂ ਨਾਲ ਗੱਲ ਕਰਨ ਚੱਲੀ ਆਂ, ਤੇ ਤੁਸੀਂ ਤਾਂ ਇੱਥੇ ਖਾ ਕੇ ਛੱਤੀ ਕੁ ਰੋਟੀਆਂ ਤੇ ਘਰਾੜੇ ਮਾਰਦੇ ਰਹੇ ਜੇ ਬੈੱਡ ਤੇ। ਕਿੱਥੇ ਗਏ ਜੇ ਤੁਸੀਂ? ਉਹਨੂੰ ਹੁਣ ਤੁਸੀਂ ਝੂਠ ਬੋਲਤਾ ਵਾ ਕਿ ਇਹ ਮੈਂ ਕੁੜੀ ਵਾਲਿਆਂ ਨਾਲ ਗੱਲ ਕਰ ਰਹੀ ਆ, ਉਹਨਾਂ ਦੀਆਂ ਨਾ ਛੱਤਾਂ ਕੱਚੀਆਂ ਵਾ, ਬਾਲੇ ਵਾਲੀਆਂ ਛੱਤਾਂ ਵਾ, ਚੋਣ ਡਈਆਂ ਵਾ, ਤੇ ਪੈਸੇ ਦੇ ਦੇ ਰਿਪੇਅਰ ਕਰਨੀ ਘਰ ਦੀ, ਫੇਰ ਤੇਰਾ ਠਾਕਾ ਲੱਗਣਾ ਵਾ।
ਆ ਵੇਖ ਲਾ, ਆ ਹੁਣ ਮੇਰੇ ਘਰ ਕੋਈ ਆਂਦਾ ਜਾਂਦਾ ਉਹ ਤੇ ਨਿਗਾਹ ਰੱਖਦੀ ਆ। ਹੁਣ ਤਾਂ ਕੰਨਾਂ ਨਾ ਕੰਨਾਂ ਲਾ ਕੇ ਵੀ ਕੰਨ ਲਾ ਕੇ ਵੀ ਸੁਣ ਲੱਗ ਪਈ ਗੱਲਾਂ।
ਮੰਮੀ, ਇਹਦੀ ਤੇ ਉਦਾਂ ਹੀ ਨਾ ਚਿੜਚਿੜ ਕਰਨ ਦੀ ਆਦਤ ਹੀ ਬਣ ਗਈ ਹੈ।
ਭਾਜੀ, ਮੇਰੀ ਗੱਲ ਸੁਣ ਲਓ, ਜ਼ਰੂਰੀ ਨਹੀਂ ਆ ਕਿ ਹਰ ਗਲਤ ਕੰਮ ਤੁਸੀਂ ਕਰਦੇ ਜਾਓਗੇ ਤੇ ਬਚੀ ਜਾਓਗੇ। ਜਦੋਂ ਤੁਸੀਂ ਫੜੇ ਗਏ ਨਾ ਤੇ ਘਰ ਦਾ ਨਾਂ ਰੋਸ਼ਨ ਹੋ ਜਾਣਾ ਵਾ। ਤੁਹਾਨੂੰ ਪਤਾ ਮੈਂ ਤੁਹਾਡੇ ਤੇ ਕੇਸ ਕਿਉਂ ਨਹੀਂ ਕਰਨ ਡਈ? ਸਿਰਫ ਇਸ ਕਰਕੇ ਨਹੀਂ ਕਰਨ ਡਈ ਕਿ ਘਰ ਦਾ ਨਾਂ ਨਿਕਲੂਗਾ, ਲੋਕੀ ਕੀ ਕਹਿਣਗੇ ਕਿ ਇਹਨਾਂ ਦੇ ਘਰੇ ਪੁਲਿਸ ਆਈ ਆ, ਇਹਨਾਂ ਦੀ ਨੂੰਹ ਲਿਆਈ ਆ। ਇਸ ਕਰਕੇ ਮੈਂ ਚੁੱਪ ਬੈਠੀ ਆ, ਤੇ ਤੁਸੀਂ ਫੇਰ ਪੁਲਿਸ ਨੂੰ ਲਿਆਉਣ ਵਾਲੇ ਕੰਮ ਕਰਨ ਡੇ ਜੇ। ਜਿੱਦਣ ਉਹਨੂੰ ਭਾਜੀ ਨੂੰ ਪਤਾ ਲੱਗ ਗਿਆ ਨਾ ਰਾਣੇ ਨੂੰ ਵੀ ਤੁਸੀਂ ਤ- ਦਗਾ ਕੀਤਾ ਉਹਦੇ ਨਾਲ, ਨਾ ਪੁਲਿਸ ਇੱਥੇ ਲਿਆਊਗਾ ਤਾਂ ਮੇਰਾ ਨਾਂ ਵਟਾ ਦਿਓ। ਤੁਸੀਂ ਤਾਂ ਖਾਓ ਹਾਂ ਗਿਣ ਗਿਣ ਕੇ।
ਅੱਛਾ ਮੇਰੀ ਗੱਲ ਇੱਧਰ ਆ, ਇੱਧਰ ਆ, ਇੱਕ ਬੈ ਤੈਨੂੰ ਮੈਂ ਗੱਲ ਪਿਆਰ ਨਾਲ ਸਮਝਾਵਾਂ, ਇੱਧਰ ਆ। ਵੈਸੇ ਜਿਹੜੀਆਂ ਤੂੰ ਗੱਲਾਂ ਕਰਦੀ ਨਾ ਪੁੱਤ, ਇਹ ਗੱਲਾਂ ਤੇ ਤੇਰੀਆਂ ਬੜੀਆਂ ਸੋਹਣੀਆਂ। ਕਿਉਂ ਗੱਲਾਂ ਬਹੁਤ ਸੋਹਣੀਆਂ ਕਰਦੀ ਆਂ।
ਇਹ ਵਧੀਆ ਕਰਦੀ ਹੈ।
ਕਿੰਨਾ ਕੁ ਪੜ੍ਹੀ ਆ ਤੂੰ? ਬੜੀਆਂ ਸੋਹਣੀਆਂ ਗੱਲਾਂ ਮਾਰਦੀ ਆਂ।
ਕਿਉਂ, ਪਤਾ ਨਹੀਂ ਲੱਗਾ ਅਜੇ ਤੱਕ ਕਿੰਨਾ ਕੁ ਪੜ੍ਹੀ ਆ?
ਪੁੱਤ, ਜਿੰਨੀਆਂ ਗੱਲਾਂ ਤੂੰ ਸੋਹਣੀਆਂ ਮਾਰਦੀ ਆ ਨਾ, ਜਾ ਕੇ ਕਿਤੇ ਸਰਕਾਰੀ ਸਕੂਲ 'ਚ ਮਾਸਟਰਾਣੀ ਲੱਗ ਤੇ ਬੱਚਿਆਂ ਨੂੰ ਕੁਝ ਨਾ ਕੁਝ ਸਿਖਾ, ਇੱਥੇ ਮੈਨੂੰ ਨਾ ਸਿਖਾ। ਗਾ ਜੈ ਰਮਾਨ ਨਾਲ।
ਮੰਮੀ ਜੀ, ਸਹੀ ਤੇ ਕਹਿਣ ਡਈ ਆ ਉਹ, ਜੋ ਕੁਝ ਵੀ ਕਹਿਣ ਡਈ ਆ। ਤੇ ਤੂੰ ਕੀ ਇਹਨਾਂ ਮੱਥਾ ਮਾਰਨ ਡੈ ਪੈਣੀ ਆ ਤੀਜੇ ਦਿਨ ਆਣ ਕੇ?
ਲਓ।
ਇਹਨਾਂ ਨੂੰ ਨਹੀਂ ਕੋਈ ਅਸਰ ਹੋਣਾ। ਮੈਂ ਤੇ ਇੰਨੇ ਸਾਲ ਹੋ ਗਏ ਮੈਂ ਜਾਣਦੀ ਇਹਨਾਂ ਨੂੰ।
ਇੱਕ ਹੋਰ ਆ ਗਈ ਓ।
ਦੀਦੀ, ਮੈਂ ਚਾਹੁੰਦੀ
ਉਹਦੀ ਪ੍ਰਿੰਸੀਪਲ ਆ ਗਈ ਓ।
ਹਾਂ,
ਆ ਕਿ ਚੱਲ ਘਰ ਦਾ ਨਾਂ ਰੋਸ਼ਨ ਨਾ ਹੀ ਹੋਵੇ, ਪਰ ਇਹਨਾਂ ਠੱਗਾਂ ਨੂੰ ਕੋਈ ਅਸਰ ਨਹੀਂ ਹੈਗਾ।
ਹਾਏ ਹਾਏ,
ਕਦੀ ਕੋਈ ਮੁਰਗੀ ਲੱਭ ਲੈਂਦੇ ਆ ਤੇ ਕਦੀ ਕੋਈ।
ਨਿਸ਼ਦੈਣੇ, ਮੁਰਗੀ ਨਹੀਂ ਲੱਭਦੇ ਆਪਾਂ ਤਾਂ ਮੁਰਗਾ ਲੱਭਦੇ ਆ, ਤੇ ਫਿਰ ਮੁਰਗਾ ਲੱਭ ਕੇ ਹਲਾਲ ਕਰੀਦਾ।
ਮੰਮੀ ਜੀ, ਅਕਸਰ ਤੇ ਉਹਨੂੰ ਜਦੋਂ ਪਤਾ ਲੱਗੂਗਾ ਸੱਚ, ਉਹ ਤੁਹਾਡੀ ਬਾਹਰ ਬਦਨਾਮੀ ਨਾ ਕਰੂਗਾ। ਤੁਹਾਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਹੈਗਾ, ਕੋਈ ਸ਼ਰਮ ਹਿਆ ਹੈਗੀ ਕਿ
ਨਹੀਂ ਹੈਗਾ,
ਕੋਈ
ਨਹੀਂ ਹੈਗੀ?
ਨਹੀਂ ਹੈਗੀ।
ਸ਼ੰਮੀ, ਉਹ ਉਹਨਾਂ ਨੇ ਖਾਧੀ ਪੀਤੀ ਆ, ਉਹਨਾਂ ਨੂੰ ਇੱਜ਼ਤ ਕੁਛ ਨਹੀਂ ਹੈਗੀ ਉਹਨਾਂ
ਸੁਣ
ਤੇ ਦੀਦੀ,
ਵਾਸਤੇ।
ਲਿਆ
ਸਾਨੂੰ ਕਾਹਤੋਂ ਵਿਆਹ ਲਿਆਏ ਆ? ਨਾਲ ਸਾਨੂੰ ਵੀ ਸ਼ਰਮ ਆਉਂਦੀ ਆ ਬਾਹਰ ਕਿ ਅਸੀਂ ਇਹਨਾਂ ਦੀਆਂ ਨੋਹਾਂ ਵਾਂ।
ਤੇ ਜਾਓ ਜਾਓ, ਕੱਢ
ਤੁਹਾਨੂੰ ਉਹ ਤੁਹਾਨੂੰ ਤੇ
ਕਿਉਂ ਜਾਈਏ ਅਸੀਂ?
ਇਹਨਾਂ ਨੂੰ, ਨਿਕਲੋ, ਜਾਓ।
ਅੱਗੇ ਵੀ ਭੇਜਿਆ ਸੀ, ਤੁਹਾਨੂੰ ਸ਼ਰਮ ਆਉਂਦੀ ਤੇ ਜਾਓ, ਤੁਸੀਂ ਇੱਥੇ ਕਰਦੀਆਂ।
ਹਾਂ, ਤੁਹਾਡੇ ਵਪਾਰ 'ਚ ਰੁਕਾਵਟਾਂ ਪੈਣ ਡੀਆਂ ਨਾ, ਜਿਹੜੇ ਤੁਸੀਂ ਵਪਾਰ ਕਰਨ ਦੇ ਜੇ। ਆਉਂਦੀ ਆ ਮੈਨੂੰ ਸਮਝ, ਕੋਈ ਗੱਲ ਨਹੀਂ, ਆ ਲੈਣ ਦੋ ਹੁਣ ਭਾਜੀ ਨੂੰ, ਮੈਂ ਦੱਸੂਗੀ ਸਾਰਾ ਕੁਝ ਕਿ ਭਾਜੀ ਕੋਈ ਕੁੜੀ ਕੜੀ ਨਹੀਂ ਜੇ ਹੈਗੀ, ਇਹ ਠੱਗਣੀ ਡਈ ਠੱਗਣ ਤੁਹਾਨੂੰ ਬਸ।
ਉਹੋ ਜਿਹਾ ਸ਼ੰਮੀ, ਉਹ ਕਮਲਾ ਜਿਹਾ, ਦੱਸ ਇਹਨੂੰ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਬੋਲਣ ਡਈ ਉਹ।
ਲੱਖ ਰੁਪਈਆ ਉਧਰ। ਉਹੋ ਜਿਹੇ ਸ਼ਦਾਈ ਉਹ ਜਿੰਨੇ ਕਦੀ ਕੁੜੀ ਨਹੀਂ ਵੇਖੀ, ਉਹ ਕੁੜੀ ਦੀ ਫੋਟੋ ਵੇਖ ਕੇ ਲਾਲਾ ਸੁੱਟੀ ਜਾਣ ਡਿਆ ਵਾ। ਇਹ ਨਹੀਂ ਪਤਾ ਵੀ ਇਹ ਫਰੋਡੀ ਆ ਸਾਰੇ।
ਮੇਰੀ ਗੱਲ ਸੁਣੀ, ਤੈਨੂੰ ਮੈਂ ਉਦਣ ਵੀ ਕਿਹਾ ਸੀ ਜ਼ਬਾਨ ਸੰਭਾਲ ਕੇ ਗੱਲ ਕਰਿਆ ਕਿ ਮੇਰੇ ਨਾਲ। ਤੇ ਦੂਜੀ ਗੱਲ, ਇੱਥੇ ਸਿਰਫ ਰੋਟੀਆਂ ਖਾਣ ਨੂੰ ਬੈਠੀ ਆ ਨਾ, ਤੇ ਰੋਟੀਆਂ ਖਾਈ ਜਾ ਤੇ ਪ੍ਰਭੂ ਦੇ ਗੁਣ ਗਾਈ ਜਾ।
ਜੇ ਸਾਡੇ ਪਰਿਵਾਰ ਦੀ ਕਿਸੇ ਗੱਲ ਵਿੱਚ ਵੀ ਤੂੰ ਬੋਲੀ ਤੇ ਆਪਣਾ ਹਾਲ ਵੇਖ ਲਈ ਕੀ ਕਰਦੀ ਤੇਰਾ ਮੈਂ।
ਮੰਮੀ ਜੀ ਹਟ ਜਾਓ, ਕਿਉਂ ਆਪਣੀਆਂ ਕਰਤੂਤਾਂ ਤੋਂ ਹਟਦੇ ਹੀ ਨਹੀਂ ਤੁਸੀਂ? ਤੁਹਾਡੇ ਨਾ ਪਾਪ ਦਾ ਘੜਾ ਹੁਣ ਭਰਨੀ ਵਾਲਾ ਬਸ, ਪਤਾ ਨਹੀਂ ਕਦੋਂ ਫਟ ਜਾਣਾ ਉਹਨੇ।
ਨੀ ਗੱਲ ਸੁਣਨੀ, ਚੁੱਪ ਕਰ ਜਾ। ਆ ਜੁੱਤੀ ਪਰੇਡ ਹੋਏ ਨੂੰ ਤੈਨੂੰ ਲੱਗਦਾ ਵਾਹਵਾ ਹੀ ਦਿਨ ਹੋ ਗਏ ਆ। ਜਾਲਾ ਤੇਰੇ ਫੇਰ ਚੰਬੜ ਗਿਆ ਤੇ ਜਿੱਦਣ ਤੈਨੂੰ ਵੱਜੀਆਂ ਨਾ ਅੜੀਆ, ਤੂੰ ਮੈਨੂੰ ਅੱਖਾਂ ਕੱਢਣ ਡਈ ਆ ਨਾ, ਉਦਣ ਵੇਖੀ ਤੇਰਾ ਮੈਂ ਹਾਲ ਕੀ ਕਰਦੀ।
ਮੰਮੀ ਜੀ ਬਸ ਕਰੋ, ਉਹ ਚੀਜ਼ਾਂ ਕਿਤੇ ਪੇ- ਫਿਰ ਨਾ ਕਰ ਦਿਓ, ਐਵੇਂ ਬੇਇੱਜ਼ਤੀ ਕਰਾ ਪਾਓਗੇ ਮੇਰੇ ਕੋਲੋਂ।
ਚੱਲ ਮੈਂ ਤਾਂ ਤਿਆਰ ਬੈਠੀ ਹੋਣੀ ਬੇਇੱਜ਼ਤੀ ਕਰਵਾਉਣ ਨੂੰ, ਤੂੰ ਕਰਨ ਵਾਲੀ ਤੇ ਬੰਨ।
ਉਹ ਤੇ ਮੈਨੂੰ ਪਤਾ ਵਾ, ਤੁਹਾਨੂੰ ਆਦਤ ਪੈ ਗਈ ਆ।
ਮੰਮੀ ਜੀ, ਐਡੇ ਦਲੇਰ ਬਣੇ ਫਿਰਦੇ ਹੋ ਤੇ ਆਪਣੇ ਪੁੱਤ ਨੂੰ ਤੇ ਘਰ ਸੱਦੋ।
ਪੈ ਗਈ ਆ।
ਉਹ ਚੱਲ ਕਿੱਥੇ ਗਿਆ ਵਾ?
ਉਹਨੂੰ ਤੇ ਖੜੇ ਕਿਹੜੇ ਗੁੱਠੇ ਵਾੜਤਾ,
ਕਿਹੜੀ ਝੁੱਗੀ 'ਚ ਵੜਿਆ ਫਿਰਦਾ ਵਾ? ਉਹਨੂੰ ਵਿਚਾਰੇ ਨੂੰ ਕਹੋ ਵੀ ਆਪਣੇ ਘਰੇ ਆ ਜੇ, ਕੁਝ ਨਹੀਂ ਹੁੰਦਾ, ਕੋਈ ਰਿਪੋਰਟ ਨਹੀਂ ਮੈਂ ਪੁਲਿਸ ਦੀ ਕਰਾਉਂਦੀ, ਮੈਂ ਆਰਾਮ ਨਾਲ ਰਹਿਣ ਡਈ ਆ। ਬੁਲਾਓ ਤੇ ਸਹੀ,
ਡਰਪੋਕ ਜੇ ਨਾ ਹੋਣ ਤੇ।
ਯਾਰ ਤੂੰ ਕੀ ਬੋਲੀ ਜਾਂਦੀ ਬਾਰ-ਬਾਰ, ਚੁੱਪ ਨਹੀਂ ਰਹਿ ਜਾਂਦਾ ਤੇਰੇ ਕੋਲ?
ਬੁਲਾਓ। ਕਿੱਥੇ ਗਿਆ ਵਾ ਉਹ?
ਰਾਜੂ ਚੁੱਪ ਕਰ, ਇਹ ਨਾਗਣੀਆਂ ਤੇਰੇ ਕਾਬੂ ਆਉਣ ਵਾਲੀਆਂ ਨਹੀਂ।
ਐਸੀ ਗੱਡੀ ਲੈ ਕੇ ਦਿੱਤੀ, ਖਲੋਣ ਹੀ ਨਹੀਂ ਦੇਣ ਦਿਆ ਉਦਣ ਦੀ। ਕਿੱਥੇ ਗਿਆ ਵਾ? ਬੋਲੋ।
ਬੋਲਾ ਹੁਣ, ਬੋਲੀ ਨਾ।
ਹਾਂ, ਬੁਲਾਓ ਉਹਨੂੰ।
ਜੇ ਤੈਨੂੰ ਉਹਦਾ ਇੰਨਾ ਹੀ ਫਿਕਰ ਆ ਨਾ ਤੇ ਲੱਭ ਲਾ, ਤੇ ਲੱਭ ਕੇ ਮੈਨੂੰ ਵੀ ਦੱਸ ਦੇ।
ਪਤਾ ਨਹੀਂ ਤੂੰ ਕਿੱਦਾਂ ਦੀ ਮਾਂ ਵਾ, ਤੈਨੂੰ ਤੇ ਆਪਣੇ ਪੁੱਤਾਂ ਦਾ ਵੀ ਰਹਿਮ ਨਹੀਂ ਹੈਗਾ। ਉਹੋ ਜਿਹੀ ਉਹ ਸ਼ਦਾਈ ਜਿਹੜੇ ਮਗਰ ਲੱਗੇ ਫਿਰਦੇ ਤੇਰੇ। ਜਦੋਂ ਕੱਲ ਨੂੰ ਕੋਈ ਗੱਲ ਹੋਈ ਨਾ, ਤੂੰ ਵੀ ਨਹੀਂ ਉਹਨਾਂ ਨਾਲ ਖਲੋਣਾ, ਮੁੰਡਿਆਂ ਨੂੰ ਭੁਗਤਣੀਆਂ ਪੈਣੀਆਂ ਵਾ ਤੇਰੀਆਂ ਕੀਤੀਆਂ।
ਤੇ ਐਸੇ ਕਰਕੇ ਤੇ ਮੈਂ ਉਹਦਾ ਵਿਆਹ ਕੀਤਾ ਹੈ ਕਿ ਜਿੱਥੇ ਮੈਂ ਨਾ ਖਲੋਵਾਂਗੀ ਉੱਥੇ ਤੂੰ ਖਲੋਵੀਂ। ਜਾ ਕੇ ਚਾਹ ਬਣਾ ਕੇ ਲੈ ਕੇ ਆ, ਚੱਲ, ਤੇ ਨਾਲ ਦੋ ਫੁਲਕੇ ਲਾ ਕੇ ਲੈ ਕੇ ਆ।
ਕੀ ਗੱਲ, ਮਾੜੇ ਲਿਸੇ ਹੋ ਕਿਸੇ ਪਾਸੇ?
ਇਹ ਤੂੰ ਆਪਣੇ ਵੱਲ ਵੇਖ ਕੇ ਬੋਲਣ ਡਈ ਕਿ ਮੇਰੇ ਵੱਲ ਵੇਖ ਕੇ ਬੋਲਣ ਡਈ?
ਤੁਹਾਡੇ ਵੱਲ ਵੇਖ ਕੇ ਮੰਮੀ ਜੀ, ਜਾ ਕੇ ਰੋਟੀ ਬਣਾਓ ਤੇ ਖਾਓ।
ਉਹ ਚੱਲ।
ਹਾਂ, ਅਸੀਂ ਚੱਲੀਆਂ ਦੋ ਮਿੰਟ ਫਰੈਂਡ ਘਰ, ਇਹ ਤੇ ਵਿਹਲੀਆਂ ਨਹੀਂ ਹੈਗੀਆਂ ਤੁਹਾਡਾ ਰਾਸ਼ਨ ਬਣਾਉਣ ਨੂੰ।
ਸ਼ੰਮੀ ਛੱਡ, ਕੀ ਮੱਥਾ ਮਾਰਨ ਡਈ ਆਂ?
ਦੀਦੀ ਚੱਲ ਪਾ ਕੱਪੜੇ, ਮੈਂ ਤੈਨੂੰ ਕਦੋਂ ਦੀ ਕਹਿਣ ਡਈ ਆ।
ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਰੋਟੀਆਂ ਬਣਾਓ ਇਹਦੀਆਂ, ਅੱਗੇ ਘੱਟ ਫਿੱਟੀ ਪਈ ਏ।
ਮੰਨਦੀਆਂ ਜੇ ਨਾ ਫਿਰ ਕਿ ਮੇਰੇ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਆਪਣਾ ਮੱਥਾ ਕੰਧ 'ਚ ਮਾਰੋ।
ਹੂੰ
ਰਾਜੂ, ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ ਹੈ। ਤੇਰੀ ਵਾਲੀ ਤੇ ਜ਼ਿਆਦਾ ਹੀ ਬੁੜਕਦੀ ਫਿਰਦੀ ਆ।
ਉਹ ਉਹਨੂੰ ਨਾ ਭੁੱਲ ਗਿਆ ਜਾਂਦੀਆਂ ਵੱਜੀਆਂ ਉਦਾਂ ਦੀਆਂ, ਉਹਦੇ ਨਾਲ ਪਾਸੇ ਫੇਰ ਸੇਕਣੇ ਪੈਣੇ ਜ਼ਿਆਦਾ ਉਹਨੂੰ ਮੈਂ।
ਐਸ ਵਾਰ ਪਾਸੇ ਤੂੰ ਨਹੀਂ ਸੇਕੇਂਗਾ, ਐਸ ਵਾਰ ਪਾਸੇ ਤੇ ਮੈਂ ਸੇਕੂੰਗੀ।
ਧਿਆਨ ਨਾਲ ਸੇਕਿਓ ਫਿਰ, ਉਹ ਦੋਵੇਂ ਇਕੱਠੀਆਂ ਰਲ ਜਾਂਦੀਆਂ ਜੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਜਾਣਾ ਤੇ ਮੇਰਾ ਕੰਮ ਜਾਣਾ। ਪਤਾ ਨਹੀਂ ਇਹ ਕਮਰੇ 'ਚ ਵੜ ਕੇ ਕਿਹੋ ਜਿਹੀਆਂ ਗੱਲਾਂ ਕਰਨ ਡਈਆਂ ਕਿ ਜਿਹੜੀ ਹਜੇ ਤੱਕ ਬਾਹਰ ਨਹੀਂ ਨਿਕਲੀ। ਰਾਤ ਦਾ ਇੰਨੇ ਕਮਰੇ 'ਚ ਵਾੜਿਆ ਸ਼ਮੀ ਨੇ। ਪੱਕੀ ਗੱਲ ਆ, ਗਰੰਟੀ ਆ ਕਿ ਇਹਨੇ ਉਹਦੇ ਕੰਨ ਭਰਨੇ ਆ। ਜਿਹੜੀ ਪੈ ਕੇ ਬੈਠੀ ਨਨਾਣ ਮੇਰੀ ਆ ਤੇ ਜਾ ਕੇ ਬੈਠੀ ਉਹਦੇ ਕੋਲ ਆ। ਪਤਾ ਨਹੀਂ ਉਹਦੇ ਕਮਰੇ 'ਚ ਕੀ ਕਰਨ ਡਈ ਆ। ਲੈ ਆ ਗਈ ਉੱਧਰ।
ਆ ਜਾ ਆ ਜਾ ਭੈਣ ਜੀ, ਆ ਜਾ ਆ ਜਾ, ਬਹਿ ਜਾ। ਭੈਣੇ ਤੂੰ ਤਾਂ ਚੰਗੀ ਆਂ, ਤੈਨੂੰ ਤੈਨੂੰ ਏਡੀ ਪਿਆਰੀ ਲੱਗ ਲੱਗ, ਤੂੰ ਤਾਂ ਰਾਤੀ ਉਹਦੇ ਕਮਰੇ 'ਚ ਜਾ ਕੇ ਜੰਮ ਪਈ ਆਂ। ਮੈਂ ਰਾਤੀ ਮੰਡਾ ਮੰਜਾ ਵੇ ਕਿੱਡਾ ਸੋਹਣਾ ਡਾਹਿਆ ਸੀ ਇੱਥੇ ਕਿ ਮੇਰੇ ਕੋਲ ਮੇਰੀ ਨਨਾਣ ਸੌਂਗੀ, ਪਰ ਤੂੰ ਤਾਂ ਨੂੰਹਾਂ ਕੋਲ ਜਾ ਕੇ ਸੌਂ ਗਈ।
ਨਹੀਂ ਜਸਬੀਰ, ਗੱਲ ਇਹ ਨਹੀਂ, ਉੱਥੇ ਪੱਖਾ ਤੇਜ਼ ਚੱਲਦਾ ਸੀ, ਮੈਂ ਸ਼ੰਮੀ ਕੋਲ ਪੈ ਗਈ।
ਤੇ ਮੈਨੂੰ ਕਹਿ ਦਿੰਦੀ ਪੱਖਾ ਮੈਂ ਆਪਣੇ ਕਮਰੇ ਦਾ ਤੇਜ਼ ਕਰ ਦਿੰਦੀ, ਤੇ ਨਾਲੇ ਪੱਖਾ ਤਾਂ ਉਹਦੇ ਕਮਰੇ 'ਚ ਮੇਰੇ ਕਮਰੇ 'ਚ ਇੱਕੋ ਕੰਪਨੀ ਦਾ ਤੇ ਪੱਖਾ ਲੱਗਾ, ਉਹਦਾ ਕਿਹੜਾ ਕੇ ਵੱਖਰਾ ਲੱਗਾ।
ਹੋਰ ਕੋਈ ਗੱਲ? ਪਰ ਉਹ ਤੇ ਕੁੜੀ ਸਾਰੀ ਰਾਤ ਮੇਰੇ ਕੋਲ ਰੋਂਦੀ ਰਹੀ। ਜਸਬੀਰ, ਤੂੰ ਉਹਨੂੰ ਕਿੰਨਾ ਤੰਗ ਕਰਨ ਡਈ?
ਸਾਰੀ ਰਾਤ ਨੂੰ
ਕੱਲੀ ਕੱਲ ਤੁਸੀਂ ਕਰਨ ਡਏ ਹੋ, ਕੱਲੀ ਕੱਲੀ ਉਹ ਹੈਗੀ ਮਾਪਿਆਂ ਦੀ ਧੀ, ਸਭ ਕੁਛ ਉਹਦਾ ਹੀ ਆ।
ਕੌਣ ਤੰਗ ਕਰਨ ਡਈ ਆ? ਤੇ ਮੈਂ ਕਿਹੜਾ ਕੰਨੀ ਆ ਕਿ ਮੇਰਾ ਏ, ਉਹਦਾ ਹੀ ਆ।
ਪਰ ਥੋੜਾ ਤੂੰ ਵੀ ਹੌਸਲਾ ਕਰਨਾ,
ਕਾਹਦਾ ਹੌਸਲਾ ਰੱਖਾਂ?
ਸਭ ਕੁਛ ਤੈਨੂੰ ਹੀ ਆਉਣਾ। ਉਹਦਾ ਅਜੇ ਤੱਕ ਮਾਂ ਪਿਓ ਜੀਂਦਾ, ਜੋ ਕੁਛ ਉਹਦਾ ਹੀ ਆ। ਪਰ ਤੂੰ ਇੰਨੀ ਕਾਹਲੀ ਨਾ ਨਾ ਪੈ ਵੀ ਦਵਾ ਦਵ ਮੇਰੇ ਕੋਲ ਸਭ ਕੁਛ ਆ ਜਾਵੇ।
ਤੇਰੇ ਕਹਿਣ ਦਾ ਕੀ ਮਤਲਬ ਹੈ?
ਕਹਿਣ ਦਾ ਇਹੋ ਮਤਲਬ ਆ ਵੀ ਤੂੰ ਭੁੱਖ ਵਿਖਾਉਣ ਡਈ ਆ, ਤੂੰ ਆਨੀ ਦਵਾ ਦਵ ਮੇਰੇ ਕੋਲ ਸਭ ਕੁਛ ਆ ਜਾਵੇ।
ਦੱਸ ਭੈਣੇ, ਮੈਂ ਕਾਹਦੀ ਭੁੱਖ ਵਰਤਾਣ ਡਈ ਆ? ਮੈਂ ਕੀਤਾ ਕੀ ਆ? ਕਿਸ ਗੱਲੋਂ ਮੈਂ ਭੁੱਖ ਵਰਤਾਣ ਡਈ ਆ?
ਤੇ ਤੂੰ ਕੀਤਾ ਕੀ ਨਹੀਂਗਾ?
ਬੋਲ ਨਾ, ਦੱਸ। ਰਾਤ ਦੀ ਉਹਨੇ ਤੈਨੂੰ ਆਪਣੇ ਕਮਰੇ 'ਚ ਸਵਾ ਕੇ ਤੇ ਪੱਟੀ ਦਿੱਤੀ ਤੈਨੂੰ ਪੜਾ, ਤੇ ਤੂੰ ਉਹਦੀ ਪੱਟੀ ਤੇ ਪੂਰਨਿਆਂ ਤੇ ਹੁਣ ਤੂੰ ਮੇਰੇ ਨਾਲ ਲੱਗ ਪਈ ਚੱਲਣ।
ਜਦੋਂ ਤੱਕ ਜਸਬੀਰ ਮੇਰਾ ਭਰਾ ਜਿੰਦਾ ਹੈ, ਓਨਾ ਚਿਰ ਤੂੰ ਵੀ ਚੰਗੀ ਹੈ, ਪਰ ਤੂੰ ਬਾ- ਉਹਦੇ ਜਾਣ ਤੋਂ ਬਾਅਦ ਤੂੰ ਤੇ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਦੋਵਾਂ ਨੋਹਾਂ ਦਾ ਗਹਿਣਾ, ਸ਼ੰਮੀ ਮੈਨੂੰ ਦੱਸਣ ਦੀ, ਦੋਵਾਂ ਦਾ ਹੀ ਤੂੰ ਸਾਂਭ ਲਿਆ, ਉਹਨਾਂ ਕੋਲ ਕੁਛ ਵੀ ਨਹੀਂ ਰਹਿਣ ਦਿੱਤਾ। ਪਰ ਇੰਨਾ ਲਾਲਚ ਨਹੀਂ ਚੰਗਾ, ਥੋੜੀ ਸਮਝ, ਤੂੰ ਸਿਆਣੀ, ਥੋੜੀ ਸਮਝ ਕਰ।
ਕੀ ਸਮਝਾ? ਜੇ ਤੈਨੂੰ ਉਹਨਾਂ ਨੇ ਸਾਰਾ ਦੱਸ ਹੀ ਦਿੱਤਾ ਨਾ, ਫਿਰ ਸੁਣ ਲਾ ਮੇਰੀ ਗੱਲ। ਮੈਂ ਕੀ ਕਰਦੀ? ਮੇਰੇ ਕੋ ਕੀ ਹੈਗਾ ਸੀ? ਭਰਾ ਤੇਰਾ ਤਾਂ ਸਾਰਾ ਕਰਜ਼ਾਈ ਕਰ ਗਿਆ ਸਾਨੂੰ। ਤੈਨੂੰ ਪਤਾ, ਤੂੰ ਇੱਕ ਵਾਰੀ ਆ ਕੇ ਪੁੱਛਿਆ ਕਿ ਤੁਸੀਂ ਕਿਤਰਾ ਜੀਣ ਡੇ ਜੇ, ਕਿਤਰਾ ਮਰਨ ਡੇ ਜੇ? ਤੇ ਮੈਨੂੰ ਫਿਰ ਜਿਹੜਾ ਰਸਤਾ ਸੌਖਾ ਲੱਗਾ ਮੈਂ ਕਰ ਲਿਆ। ਮੈਨੂੰ ਇਹੋ ਲੱਗਾ ਕਿ ਮੇਰੇ ਦੋ ਪੁੱਤ ਆ ਤੇ ਨੂੰਹਾਂ ਕੁੜੀਆਂ ਉਹ ਲੱਭਾਂ ਜਿਹੜੀਆਂ ਕੱਲੀਆਂ ਕੱਲੀਆਂ, ਤੇ ਜੋ ਕੁਝ ਉਹਨਾਂ ਦਾ ਪੇਕਿਆਂ ਦਾ ਉਹ ਮੇਰਾ। ਹੋਰ ਦੱਸ, ਕਰ ਗੱਲ, ਦੇ ਜਵਾਬ ਮੈਨੂੰ।
ਤੂੰ ਇਹ ਗੱਲ ਛੱਡ, ਮੇਰੀ ਇੱਕ ਹੋਰ ਗੱਲ ਸੁਣ। ਜਿਹੜਾ ਕੱਲ ਇਹ ਸੁਨਿਆਰਾ ਮੁੰਡਾ ਆਇਆ, ਤੂੰ ਉਹਦੇ ਨਾਲ ਕੀ ਚਲਾਕੀਆਂ ਕਰਨ ਡਈ ਆ? ਤੇਰੇ ਕੋਲ ਕਿਹੜੀ ਕੁੜੀ ਆ ਜਿਹਦਾ ਤੂੰ ਰਿਸ਼ਤਾ ਕਰਾਉਣਾ? ਮੈਨੂੰ ਦੱਸ। ਤੂੰ ਉਹਦੇ ਨਾਲ ਠੱਗੀਆਂ ਮਾਰਨ ਡਈ ਆ, ਉਹਦੇ ਕੋਲ ਪੈਸੇ ਲੈਣ ਡਈ ਆ।
ਨੀ ਭੈਣੇ, ਨੀ ਭੈਣੇ, ਕਾਹਦੇ ਉਹਦੇ ਕੋਲ ਮੈਂ ਪੈਸੇ ਲਏ? ਨੀ ਤੈਨੂੰ ਤੇ ਇਹਨਾਂ ਨੇ ਪੱਟੀਆਂ ਪੜਾਤੀਆਂ ਪੂਰੀਆਂ। ਮੇਰੀ ਗੱਲ ਸੁਣ, ਉਹਦੇ ਕੋਲ ਮੈਂ ਤਿੰਨ ਲੱਖ ਵੀਹ ਹਜ਼ਾਰ ਰੁਪਇਆ ਲੈਣਾ ਸੀ ਤੇ ਮੈਂ ਉਹਦੇ ਕੋਲ ਲੈਣ ਡਈ ਪੈਸੇ, ਤੇ ਉਹ ਮੈਨੂੰ ਕਿਸ਼ਤਾਂ 'ਚ ਦੇਣ ਡਿਆ। ਕੱਲ ਆਇਆ ਤੇ ਕੱਲ ਮੈਨੂੰ ਪੈਸੇ ਦੇ ਗਿਆ, ਲੱਖ ਰੁਪਇਆ ਦੇ ਗਿਆ, ਤੇ ਨਾਲੇ ਮੈਂ ਉਹਨੂੰ ਕਿਹਾ ਮੇਰਾ ਕੋਕਾ ਟੁੱਟਣ ਡਿਆ, ਕੋਕਾ ਕੱਲ ਉਹ ਦੇ ਗਿਆ।
ਤੇ ਨਹੀਂ, ਮੈਨੂੰ ਦੱਸ ਕਿਹੜੀ ਕੁੜੀ ਆ ਉਹ ਜਿਹਦਾ ਤੂੰ ਰਿਸ਼ਤੇ ਕਰਾਉਣ ਡਈ ਆ? ਕੁੜੀ ਤੇ ਕੋਈ ਹੈ ਨਹੀਂ, ਤੂੰ ਉਹਦੇ ਕੋਲ ਠੱਗੀਆਂ ਮਾਰ ਮਾਰ ਤੂੰ ਕਿਉਂ ਮੇਰੇ ਭਰਾ ਦੀ ਮਿੱਟੀ ਪਲੀਤ ਕਰਨ ਡਈ? ਸਿਆਣੀ ਬਣ।
ਨੀ ਤੂੰ ਤੂੰ ਚੁੱਪ ਕਰ, ਤੂੰ ਮੈਨੂੰ ਨਾ ਗੱਲਾਂ ਨਾ ਸਮਝਾ ਚੰਗਾ। ਮੈਂ ਜੋ ਕਰਨ ਨਾ ਠੀਕ ਕਰਨ ਡਈ ਆ। ਬਾਕੀ ਤੂੰ ਨਨਾਣ ਮੇਰੀ ਆ, ਤੇ ਜੇ ਤੂੰ ਚਾਹਨੀ ਨਾ ਇਸ ਘਰ ਵਿੱਚ ਆਵੇ ਤੇ ਤੈਨੂੰ ਮੇਰੀ ਗੱਲ ਮੰਨਣੀ ਪੈਣੀ, ਨਾ ਕਿ ਮੇਰੀ ਨੂੰਹਾਂ ਦੀ।
ਲੱਗੀ ਸਮਝ ਤੈਨੂੰ?
ਤੇ ਜੇ ਤੂੰ ਇਹੋ ਜਿਹੇ ਕੰਮ ਕਰਨੇ ਤੇ ਮੈਂ ਤੇਰੇ ਘਰ ਕਿਉਂ ਆਉਣਾ?
ਤੇ ਨਾ ਨਾ ਹਾਂ, ਤੇ ਜਾ ਜਾਂਦੀ ਬਣ।
ਤੂੰ ਆਪਣੇ ਰਾਹ, ਮੈਂ ਆਪਣੇ ਰਾਹ।
ਭੂਆ ਜੀ, ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ।
ਤੁਸੀਂ ਆਏ ਜੇ ਇੰਨੇ ਚਿਰਾਂ ਬਾਅਦ, ਮੈਂ ਤੁਹਾਡੇ ਨਾਲ ਤਾਂ ਦੁੱਖ ਸੁੱਖ ਕੀਤਾ।
ਹਾਂ, ਸੁਣ ਲੈ ਇਹਦੀਆਂ ਗੱਲਾਂ, ਸੁੱਖ ਦੁੱਖ।
ਇੱਕ ਮਿੰਟ,
ਤੂੰ ਚੁੱਪ ਕਰਦੀ, ਤੂੰ ਤਾਂ ਆਪਣੀਆਂ ਪੱਟੀਆਂ ਪੜਾਤੀਆਂ ਨੂੰ ਹੈ। ਤੂੰ ਤਾਂ ਸਾਡੇ ਨਨਾਣ ਭਰਜਾਈ ਦੇ ਰਿਸ਼ਤੇ ਨੂੰ ਖਰਾਬ ਕਰਕੇ ਰੱਖਤਾ ਹੈ। ਜਿਹੜੀ ਅੱਗੇ ਆਂਦੀ ਨਹੀਂ ਸੀ, ਮਸਾਂ ਹੀ ਕਿਤੇ ਸਾਲ ਦੋ ਸਾਲ ਬਾਅਦ ਆਈ ਹੈ, ਤੇ ਉਹ ਵੀ ਤੂੰ ਆ ਕੇ ਬਸ ਪੱਟੀਆਂ ਪੜਾਤੀਆਂ।
ਮੈਂ ਦੱਸਣਾ ਨਹੀਂ ਹੈ?
ਕੀ ਦੱਸਣਾ ਈ ਤੂੰ?
ਸਹੁਰਾ ਮੇਰੇ ਤੇ ਸਿਰ ਤੇ ਨਹੀਂ ਆ। ਮੈਂ ਦੱਸਾਂ ਨਾ ਭੂਆ ਜੀ ਨੂੰ, ਉਹ ਵੀ ਘਰ ਬਾਹਰ ਵਾਲੀ ਆ, ਉਹਦਾ ਵੀ ਇੱਥੇ ਹੱਕ ਬਣਦਾ ਵਾ, ਕੱਲਾ ਤੁਹਾਡਾ ਹੱਕ ਨਹੀਂ ਬਣਦਾ।
ਹਾਂ ਹਾਂ,
ਭੂਆ ਜੀ ਮੇਰੀ
ਨਾਲੇ ਤੂੰ ਕੀ ਕਹਿਣ ਡਈ ਆ ਕਿ ਗੱਡੀ ਤੂੰ ਹੀ ਲੈ ਕੇ ਦਿੱਤੀ ਆ? ਨਹੀਂ, ਵਿਆਹ ਤੇ ਸਾਰਾ ਖਰਚੇ ਤੇ ਆਪਾਂ ਕੀਤਾ।
ਮੰਮੀ, ਇਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਜੋ ਕੁਛ ਇੱਥੇ ਹੈਗਾ ਵਾ ਨਾ, ਜਾਂ ਵੱਡੀ ਦੇ ਉੱਥੇ ਪੇਕਿਆਂ ਦਾ ਵਾ ਤੇ ਜਾਂ ਮੇਰੇ ਪੇਕਿਆਂ ਦਾ ਵਾ। ਤੁਹਾਡੀ ਤੇ ਔਕਾਤ ਹੀ ਨਹੀਂ ਹੈਗੀ ਕੋਈ ਚੀਜ਼ ਲੈਣ।
ਵੱਡੀਆਂ ਦਾ।
ਚਲੋ ਭੂਆ ਜੀ, ਔਕਾਤ ਦੀ ਵੀ ਗੱਲ ਛੱਡੋ, ਇਹ ਬੱਚਿਆਂ ਆਪਣਿਆਂ ਨੂੰ ਇਹ ਸਿੱਖਿਆ ਨਹੀਂ ਦੇ ਸਕਦੇ ਕਿ ਪੁੱਤ ਮਿਹਨਤ ਕਰਕੇ ਖਾਓ? ਇਹ ਤੇ ਆਪ ਇੰਨੇ ਲਾਲਚੀ ਨੇ, ਨਾਲ ਇਹਨਾਂ ਨੇ ਉਹਨਾਂ ਨੂੰ ਲਾਇਆ ਵਾ। ਇੱਕ ਇੱਕ ਚੀਜ਼ ਉਹਨਾਂ ਨੂੰ ਹੁੰਦਾ ਵਾ ਵੀ ਹਾਂ ਸਾਡੇ ਪੇਕਿਆਂ ਤੋਂ ਹੀ ਆ ਜੇ ਤੇ ਅਸੀਂ ਆਰਾਮ ਨਾਲ ਗੁਜ਼ਾਰਾ ਕਰੀ ਜਾਈਏ, ਗੱਡੀਆਂ ਵੀ ਉੱਥੋਂ ਆ ਜਾਣ, ਰਾਸ਼ਨ ਪਾਣੀ ਵੀ ਉੱਥੋਂ ਆ ਜੇ, ਸੂਟ ਬੂਟ ਵੀ ਉਹ ਬਣਾ ਕੇ ਦੇ ਜਾਣ ਤੇ ਅਸੀਂ ਸਿਰਫ ਐਸ਼ ਲਈਏ।
ਸ਼ੰਮੀ ਪੁੱਤ, ਮੈਂ ਇਹਨੂੰ ਸਮਝਾਇਆ ਪਰ ਇਹ ਸਮਝਦੀ ਨਹੀਂ, ਇਹਦਾ ਦਿਮਾਗ ਕੰਮ ਨਹੀਂ ਕਰਦਾ ਵੀ ਮੈਂ ਨੌਵਾਂ ਨੂੰ ਕਿਸ ਤਰ੍ਹਾਂ ਰੱਖਣਾ।
ਹਾਂ, ਤੇਰਾ ਜੋ ਬਹੁਤ ਕਰਦਾ ਨਾ, ਤੇਰਾ ਜੋ ਬਹੁਤ ਕਰਦਾ ਨਾ। ਚੱਲ ਤੁਰਦੀ ਬਣ ਆਪਣੇ ਘਰ ਤੇ ਗਾਂ।
ਚੱਲ ਸ਼ੰਮੀ, ਚੱਲ ਸ਼ੰਮੀ ਪੁੱਤ, ਮੇਰਾ ਪਰਸ ਫੜਾ, ਮੈਂ ਜਾਵਾਂ, ਮੇਰਾ ਇੱਥੇ ਹੀ ਪਿਆ।
ਭੂਆ ਜੀ,
ਹਾਂ, ਮੈਂ ਤਾਂ ਬੜੀ ਤੈਨੂੰ ਇੱਜ਼ਤ ਦੇਣ ਦੀ ਕੋਸ਼ਿਸ਼ ਕੀਤੀ ਸੀ, ਮੈਂ ਸ਼ੁਕਰ ਕੀਤਾ ਕਿ ਮੇਰੀ ਨਨਾਣ ਇੰਨੇ ਦਿਨਾਂ ਬਾਅਦ ਆਈ ਆ, ਪਰ ਤੂੰ ਬਣੀ ਨਾ ਉਹਨਾਂ ਦੀ ਬਣਦੀ ਰਹਿ। ਜਿਹੜਾ ਮੈਂ ਤੈਨੂੰ ਕੁਝ ਸੋਚਿਆ ਨਾ ਸੂਟ ਸਾਟ, ਮੈਂ ਕਿਹਾ ਸੀ ਸੂਟ ਦੇ ਕੇ ਪੈਸੇ ਦੇ ਕੇ ਆਪਣੀ ਨਨਾਣ ਨੂੰ ਤੋਰਾਂਗੀ। ਹੁਣ ਵਰਦੇ ਮੇਰੇ ਵੱਲ ਅੰਗੂਠਾ ਲੈ ਹੁਣ ਇਹਦੇ ਕੋਲੋਂ ਹੀ।
ਭੂਆ ਜੀ ਛੱਡੋ ਪਰੇ ਤੁਸੀਂ ਇਹਨਾਂ ਦਾ ਸੂਟ। ਇੱਕ ਦੇ ਮੈਂ ਤੁਹਾਡੇ ਤਿੰਨ ਸੂਟ ਬਣਾ ਕੇ ਲਿਆਈ ਆ ਕੱਲ ਸ਼ਾਮੀ, ਤੁਸੀਂ ਮੇਰੇ ਕੋਲੋਂ ਲੈ ਕੇ ਜਾਓ। ਨਹੀਂ ਨਾ ਸਮਝਦੇ ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਮੈਂ ਸਮਝਾਉਂਗੀ ਚੰਗੀ ਤਰ੍ਹਾਂ ਇਹਨਾਂ ਦਾ ਕੀ ਕਰਨਾ ਮੈਂ।
ਚੱਲ ਮਿਲੀ ਭੂਆ ਨਾਲ ਫਿਰ ਸਿੱਧੀ, ਤੂੰ ਮਿਲੀ ਭੂਆ ਨਾਲ ਸਿੱਧੀ।
ਮੰਮੀ, ਕੋਈ ਤੇ ਸ਼ਰਮ ਕਰੋ, ਭਰਾ ਉਹਨਾਂ ਦਾ ਨਹੀਂ ਹੈਗਾ ਇਸ ਘਰ 'ਚ, ਉਹ ਤੁਹਾਡੇ ਕਰਕੇ ਇੱਥੇ ਆਏ ਨੇ ਮੇਨ, ਅਸੀਂ ਬਾਅਦ ਵਿੱਚ ਆ, ਤੁਸੀਂ ਪਹਿਲੇ ਜੇ।
ਮੇਰੇ ਕਰਕੇ ਨਹੀਂ ਆਏ, ਉਹ ਤੇਰੇ ਕਰਕੇ ਆਏ। ਆਏ ਤਾਂ ਮੇਰੇ ਕਰਕੇ ਸੀ, ਪਰ ਪੱਟੀਆਂ ਝੂਠੀਆਂ ਸੱਚੀਆਂ ਤੂੰ ਪੜਾਤੀਆਂ। ਜਾ ਮੈਂ ਕਹਿੰਨੀ ਆ, ਸੁਣ ਲੈ ਭੈਣ, ਮੈਂ ਲੈਣਾ ਚਿਰ ਨਹੀਂ ਹਿੱਸਾ। ਮੈਂ ਕਹਿੰਨੀ ਕਿ ਹਿੱਸਾ ਲੈ ਕੇ ਆਵੇ ਆਪਣਾ ਪੇਕਾ, ਸਾਡਾ ਹੱਕ ਬਣਦਾ ਇੱਥੇ। ਜੋ ਕਰਨਾ ਈ ਕਰ ਲਾ। ਆਪ ਤੂੰ ਮੋੜਦੀ ਖਾ ਆਪਣੇ ਰਿਸ਼ਤੇਦਾਰਾਂ ਨੂੰ। ਤੇਰੇ ਪੁੱਤਾਂ ਦੇ ਸਹੁਰਿਆਂ ਨੂੰ ਵੀ ਤਾਂ ਹਿੱਸਾ ਦਿੱਤਾ ਨਾ, ਉਹ ਤਾਂ ਤੂੰ ਬੜੀ ਮੀਣੀ ਜੀ ਬਣ ਕੇ ਰੱਖ ਲਿਆ, ਤੇ ਹੁਣ ਜਦੋਂ ਮੇਰੇ ਪੁੱਤਾਂ ਦੀ ਵਾਰੀ ਆਈ ਤੇ ਤੂੰ ਮੇਰੇ ਨੂੰਹਾਂ ਨੂੰ ਭੜਕਾਉਣ ਡਈ ਆ।
ਉਹ ਭੂਆ ਜੀ ਵਰਗੇ ਹੋ ਕੇ ਤੇ ਵਿਖਾਓ, ਸਾਰਾ ਕੁਝ ਨਿਸ਼ਾਵਰ ਕਰ ਦੂੰਗੀ ਤੁਹਾਡੇ ਤੋਂ ਮੈਂ ਦੋ ਦਿਨਾਂ 'ਚ। ਭੂਆ ਜੀ ਵਰਗੇ ਬਣੋ ਤੇ ਸਹੀ, ਜਿਹੋ ਜੀ ਉਹ ਜਨਾਨੀ ਆ ਸਾਊ, ਤੁਹਾਡੇ ਵਰਗੀ ਲਾਲਚੀ ਜਨਾਨੀ ਨਹੀਂ ਉਹ।
ਤੇ ਭੂਆ ਦੇ ਘਰ ਚਲ ਜਾ, ਜਾ ਭੂਆ ਘਰ ਚਲ ਜਾ। ਜਿੰਨੂੰ ਬੈਠੇ ਬਿਠਾਏ ਕਰੋੜਾਂ ਰੁਪਈਆ ਮਿਲ ਗਿਆ, ਉਹਨੂੰ ਕੀ ਲੋੜ ਪਈ ਉਹ ਤੋਂ ਹਿੱਲਣ ਜੁੱਲਣ ਦੀ?
ਵੇਖ ਲਿਆ ਜੇ ਭੂਆ ਜੀ, ਵੇਖ ਲਿਆ ਜੇ, ਅੱਖੀਂ ਸੁਣ ਵੇਖ ਲਿਆ ਜੇ ਹੁਣ ਤੇ ਕੰਨੀ ਸੁਣ ਲਿਆ ਜੇ।
ਗੱਲਾਂ ਮਾਰਦੀ ਆ ਤੂੰ।
ਉਦਾਂ ਤੁਸੀਂ ਕਹਿਣਾ ਨੌ ਝੂਠ ਮਾਰਦੀ ਆ, ਹੁਣ ਤੁਹਾਡੇ ਸਾਹਮਣੇ ਜੇ ਸਾਰਾ ਕੁਝ। ਇਹੋ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਸੀ ਤੇ ਉਹ ਹੋ ਗਈਆਂ ਜੇ।
ਕਰਤੀਆਂ ਕਰਤੀਆਂ ਕਰਤੀਆਂ, ਕੇਸ ਜਿੱਤ ਲਿਆ।
ਹਾਂ
ਪਾਦਾ ਮੈਡਮ, ਮੇਰੀ ਗੱਲ ਸੁਣ ਲੈ ਭੈਣ ਖੁੱਲ ਕੇ, ਮੈਂ ਲੈਣਾ ਹਿੱਸਾ। ਮੈਂ ਸਰੇਆਮ ਕਹਿਣ ਡਈ ਆ, ਨਾ ਮੈਂ ਤੇਰੇ ਤੋਂ ਡਰਦੀ ਆ ਤੇ ਨਾ ਮੈਂ ਤੇਰੇ ਤੋਂ ਡਰਦੀ ਆ। ਲੈਣਾ ਜੇ ਤੇ ਲੈਣਾ ਜੇ, ਜੋ ਕਰਨਾ ਜੇ ਕਰ ਲੋ।
ਤੇ ਮੇਰੀ ਵੀ ਗੱਲ ਸੁਣ ਲਾ, ਲੱਲਾ ਫਿਰ ਹਿੱਸਾ ਜਿੱਥੋਂ ਲੈਣਾ ਲੈ ਆ ਜਾ ਕੇ। ਜਿੰਨਾ ਚਿਰ ਮੈਂ ਨਹੀਂ ਨਾ ਚਾਹੂੰਗੀ, ਮੇਰੀ ਮਾਂ ਉਹਨਾਂ ਚਿਰ ਸਾਈਨ ਨਹੀਂ ਕਰੂਗੀ। ਲੈ ਆ ਜਾ ਕੇ ਤੂੰ ਵੀ ਹਿੱਸਾ ਜਿੱਥੋਂ ਲੈਣਾ।
ਤੇ ਫਿਰ ਇੰਜ ਕਰ, ਕਰਨ ਕੀ ਡਈ ਇੱਥੇ?
ਹਾਂ,
ਬੋਰੀ ਬਿਸਤਰਾ ਚੁੱਕ ਤੇ ਫੁਰਲੋ ਇੱਥੋਂ।
ਮੈਂ ਕਿਹਾ ਕੱਢ ਕੇ ਵਿਖਾ ਤੂੰ, ਕੱਢ ਕੇ ਵਿਖਾ।
ਮੈਂ ਕਹਿੰਦੀ ਕੋਈ ਗੱਲ ਹੀ ਨਹੀਂ।
ਹਾਂ, ਐਡੀ ਜੁਰਤ ਹੈ ਨਾ ਤੇ ਚੁੱਕ ਕੇ ਬੈਗ ਮੇਰਾ ਮਾਰ ਸੜਕ 'ਚ, ਤੈਨੂੰ ਮੈਂ ਮੰਨਾਂ ਵੀ ਤੂੰ ਬੜੀ ਦਲੇਰ ਜਨਾਨੀ ਆ।
ਤੇ ਕੋਈ ਗੱਲ ਨਹੀਂ, ਜੇ ਤੂੰ ਕੰਨੀ ਆ ਤੇ ਮੈਂ ਮਾਰ ਦਿੰਨੀ ਆ, ਇਹਦੇ ਚ ਕਿਹੜੀ ਗੱਲ ਆ? ਬਹੁਤਾ ਤੈਨੂੰ ਸ਼ੌਂਕ ਆ ਦੁਨੀਆ ਨੂੰ ਤਮਾਸ਼ਾ ਵਿਖਾਉਣ ਦਾ, ਵਿਖਾ ਦਿੰਨੀ ਆ। ਇੰਜ ਕਰ, ਲੈ ਜਾ ਭੈਣ ਜੀ ਆਪਣੇ ਘਰੇ।
ਦੇਖ ਲੈ ਭੂਆ ਜੀ, ਇਹ ਤੋਂ ਥੱਲੇ ਜਨਾਨੀ ਗਿਰ ਸਕਦੀ ਹੈ ਕੋਈ? ਤੁਹਾਡੀਆਂ ਅੱਖਾਂ ਸਾਹਮਣੇ ਆ ਹੁਣ ਸਭ ਕੁਝ। ਮੁੜ ਕੇ ਨਾ ਸਾਡਾ ਕਸੂਰ ਕੱਢਿਓ ਵੀ ਸ਼ੰਮੀ ਪੁੱਤ ਤੂੰ ਮਾੜਾ ਕੀਤਾ ਇਹਦੇ ਨਾਲ। ਤੁਹਾਨੂੰ ਮੈਂ ਇੱਕ ਵਾਰੀ ਘਰ ਦੇ ਮੈਂਬਰ ਹੋ, ਤੁਹਾਨੂੰ ਮੈਂ ਇੱਕ ਵਾਰੀ ਦੱਸਣਾ ਸੀ ਤੇ ਤਾਂ ਕਰਕੇ ਤੁਹਾਨੂੰ ਮੈਂ ਇੱਥੇ ਲਿਆਂਦਾ ਜੇ। ਮੈਂ ਫੋਨ ਕੀਤਾ ਸੀ ਭੂਆ ਜੀ ਨੂੰ, ਆ ਵੀ ਸੁਣ ਲਓ। ਆਓ ਭੂਆ ਜੀ, ਤੁਹਾਡੇ ਸੂਟ ਤੁਹਾਨੂੰ ਵਿਖਾਵਾਂ ਜੇ ਜਾਣਾ ਤੁਸੀਂ ਤੇ।
ਹੁਣ ਕੁਛ ਕਹਣਾ ਕਿ ਨਹੀਂ?